ਰਾਮਨਗਰ ਕਲੋਨੀ ਵਿਖੇ ਦੋ ਅਕਤੂਬਰ ਨੂੰ ਦੁਸ਼ਹਿਰੇ ਦਾ ਪਰਵ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਅਤੇ ਸਾਬਕਾ ਕੌਂਸਲਰ ਸੁਰਿੰਦਰ ਕੁਮਾਰ ਛਿੰਦਾ ਦੀ ਅਗਵਾਈ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਹੀ ਦੁਸ਼ਹਿਰਾ ਪਰਵ ਦੀਆਂ ਤਿਆਰੀਆਂ ਦਾ ਜਾਇਜ਼ਾ ਕੌਂਸਲਰ ਵਿਕਾਸ ਸੋਨੀ ਨੇ ਲਿਆ ਅਤੇ ਇਸ ਮੌਕੇ ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸਮਾਗਮ ਵਿੱਚ ਪਹੁੰਚ ਕੇ ਦੁਸ਼ਹਿਰੇ ਦਾ ਪਰਵ ਮਨਾਉਣ। ਇਸ ਮੌਕੇ ਰਵਿੰਦਰ ਕੁਮਾਰ ਬਿੱਟੂ, ਕਲਿਆਣ ਦਾਸ ਮਹਿਤਾ, ਰਾਕੇਸ਼ ਕੁਮਾਰ, ਚੰਦਰ ਸ਼ੇਖਰ, ਰਾਜੀਵ ਪ੍ਰਕਾਸ਼, ਸਾਹਿਲ ਸਮੇਤ ਦੁਸ਼ਹਿਰਾ ਕਮੇਟੀ ਦੇ ਮੈਂਬਰ ਹਾਜ਼ਰ ਸਨ।
ਸ਼੍ਰੀ ਦੁਸਹਿਰਾ ਕਮੇਟੀ ਰਾਮਨਗਰ ਕਾਲੋਨੀ ਕਲੋਨੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਲੰਬੇ ਸਮੇਂ ਤੋਂ ਦੁਸਹਿਰਾ ਮਨਾਇਆ ਜਾ ਰਿਹਾ। ਸੋ ਸਾਰਾ ਇਲਾਕਾ ਨਿਵਾਸੀਆਂ ਵੱਲੋਂ ਔਰ ਮੈਂ ਸਮਝਦਾ ਸਾਰੀ ਦੁਸਹਿਰਾ ਕਮੇਟੀ ਦੇ ਪ੍ਰਬੰਧਕ ਕਮੇਟੀ ਔਰ ਖਾਸ ਕਰਕੇ ਸਾਡੇ ਬਹੁਤ ਸਤਿਕਾਰਯੋਗ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਉਹਨਾਂ ਦੀ ਸਾਰੀ ਟੀਮ, ਇੱਕ ਪਰਿਵਾਰ ਦੇ ਨਾਤੇ ਇਹ ਜਿਹੜਾ ਦੁਸਹਿਰਾ ਹੁੰਦਾ ਔਰ ਬੜੀ ਲਗਨ ਦੇ ਨਾਲ, ਮਿਹਨਤ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੁੰਦਾ ਹੈ ਔਰ ਬੜਾ ਵਧੀਆ ਤਰੀਕੇ ਨਾਲ, ਡਿਸਿਪਲਿਨ ਤਰੀਕੇ ਨਾਲ ਇੱਥੇ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਹੈ। ਦੋ ਅਕਤੂਬਰ ਨੂੰ ਸਾਡਾ ਦੁਸਹਿਰੇ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ, ਰਾਵਣ ਦੇ ਜਿਹੜੇ ਅੱਜ ਅਸੀਂ ਉਹਦੀ ਇੰਸਪੈਕਸ਼ਨ ਕੀਤੀ ਹੈ, ਜਿੱਥੇ ਰਾਵਣ ਸਾਡੇ ਬਣ ਰਹੇ ਨੇ, ਉਹਨਾਂ ਦੇ ਬੁੱਤ ਬਣ ਰਹੇ ਨੇ। ਔਰ ਦੋ ਤਰੀਕ ਵਾਲੇ ਦਿਨ ਮੈਂ ਤੁਹਾਡੇ ਮੀਡੀਆ ਰਾਹੀਂ ਜਿਹੜੀ ਰਾਮਨਗਰ ਕਾਲੋਨੀ ਹੀ ਨਹੀਂ, ਇੱਥੋਂ ਬਹੁਤ ਦੂਰ ਦੂਰ ਤੋਂ ਲੋਕ ਇਸ ਦੁਸਹਿਰੇ ਨੂੰ ਦੇਖਣ ਵਾਸਤੇ ਆਉਂਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਇਸ ਦੁਸਹਿਰੇ ਤੇ ਪਹੁੰਚਣ।
ਵੀ ਇਹ ਜਿਹੜਾ ਇੱਕ ਪਰਿਵਾਰਕ ਜਿਹਾ ਪ੍ਰੋਗਰਾਮ ਹੈ, ਇੱਕ ਸਾਰੇ ਹਿੰਦੁਸਤਾਨ 'ਚ ਇਹ ਪ੍ਰੋਗਰਾਮ ਮਨਾਇਆ ਜਾਂਦਾ ਔਰ ਇਸ ਪ੍ਰੋਗਰਾਮ ਦਾ ਇੱਕ ਹੀ ਮਕਸਦ ਹੁੰਦਾ ਕਿ ਤੁਹਾਨੂੰ ਸਾਰਿਆਂ ਨੂੰ ਸ਼ਿਕਸ਼ਾ ਲੈਣ ਦਾ ਇੱਕ ਮਕਸਦ ਹੁੰਦਾ ਕਿ ਬੁਰਾਈ ਚਾਹੇ ਕਿਤਨੀ ਵੀ ਤਾਕਤਵਰ ਕਿਉਂ ਨਾ ਹੋਵੇ, ਅੰਤ ਨੂੰ ਜਿੱਤ ਸੱਚ ਦੀ ਹੁੰਦੀ ਹੈ। ਸੋ ਇਹ ਜੋ ਬੁਰਾਈ ਤੇ ਸੱਚਾਈ ਦੀ ਪ੍ਰਤੀਕ ਦਾ ਤਿਉਹਾਰ ਹੈ।